ਸ਼ੁਰੂ ਮਾੜਾ ਨਹੀਂ ਬੋਲਦਾ ਹੁੰਦਾ ਮੈਂ ਕਦੇ ਵਰਦੀ ਦਾ ਰੋਬ ਨਹੀਂ ਪਖਾਇਆਗਾ ਪਰ ਮੇਰੇ ਅਸੂਲ ਆ ਕੰਮ ਕਰ ਮੈਂ ਦੇ ਵਿੱਚ ਭਰਤੀ ਵੇਖੀ ਸੀਗੀ ਐਜ਼ ਕਨਸਟੇਬਲ ਮੈਂ ਉਹ ਚ ਸਿਲੈਕਟ ਵੀ ਹੋ ਗਿਆ ਸੀ ਪਰ ਜਿਹੜੀਆਂ ਮੰਗਾ ਮੰਗਾ ਮੜ ਕੇ ਕੀਤੀਆਂ ਜਾਂਦੀਆਂ ਨੇ ਇਨੇ ਕ ਪੈਸੇ ਜਮ੍ਹਾਂ ਕਰਾ ਦੇ ਉੱਥੇ ਤੁਹਾਨੂੰ ਬੈਲਟ ਦੇ ਦੇਣੇ ਵਰਦੀ ਦੇ ਦੇਣੇ ਉਸ ਪੱਖ ਤੋਂ ਮੈਂ ਫਿਰ ਚੁਣਿਆ ਚੁਣਾਇਆ ਰਹਿ ਗਿਆ ਸੀ ਨਹੀਂ ਬੋਲਦਾ ਹੁੰਦਾ ਮੈਂ ਕਦੇ ਵਰਦੀ ਦਾ ਰੋਬ ਨਹੀਂ ਪਖਾਇਆਗਾ ਪਰ ਮੇਰੇ ਅਸੂਲ ਆ ਕੰਮ ਵਿੱਚ ਸੀ ਵੀ ਆਰ ਜਾਂ ਤਾਂ ਮੈਂ ਇੱਕ ਚੰਗਾ ਅਫਸਰ ਹੋਣਾ ਚਾਹੀਦਾ ਸੀ ਮੈਂ ਲੋਕਾਂ ਨੂੰ ਸੇਧ ਦਿੰਦਾ ਕੋਈ ਦੱਸਦਾ ਜੋ ਮੇਰੇ ਬਾਪੇ ਨੇ ਸੰਸਕਾਰ ਦਿੱਤੇ ਸੀ ਮੈਨੂੰ ਤੇ ਜਾਂ ਫਿਰ ਮੇਰਾ ਦਿਲ ਉਹ ਵੀ ਚੰਗੇ ਮੈਸੇਜ ਦੇ ਸਕਦਾ ਹੈ ਉਹਦੇ ਵਿੱਚ ਵੀ ਚਲੋ ਮੇਰੇ ਮੱਥੇ ਤੇ ਜੋ ਮੈਚ ਆਇਆ ਸੀ ਉਹ ਨਹੀਂ ਲਿਖਿਆ ਉਹਦੇ ਖਿਲਾਫ ਆਉਂਦਾ ਤਰੀਕ ਤੇ ਤਰੀਕ ਤਰੀਕ ਤੇ ਤਿੰਨ ਕਿਸਾਨੀ ਦੇ ਹੌਲ ਕਹਿੰਦੇ ਸੀ ਇਸ ਕਰਕੇ ਜਿਹੜਾ ਸੀ ਮੈਂ ਉਹ ਸਾਰੀਆਂ ਚੀਜ਼ਾਂ ਨੂੰ ਮੈਨੂੰ ਨਾ ਮੈਨੂੰ ਮੇਰੀ ਜ਼ਿੰਦਗੀ ਨੇ ਜਿਹੜੇ ਤਜਰਬੇ ਕਰਵਾਏ ਆ ਖੱਟੇ ਮਿੱਠੇ ਤਜਰਬੇ ਖੱਟੇ ਮਿੱਠੇ ਨਹੀਂ ਜੀ ਬਹੁਤ ਕੌੜੇ ਕੌੜੇ ਮੈਂ ਕਹਿੰਦਾ ਜਿੱਥੇ ਮੈਂ ਜਾ ਕੇ ਲੱਗਦਾ ਨਾ ਉੱਥੇ ਪਤਾ ਹੁੰਦਾ ਕਿ ਐਸਐਚਓ ਧਰਮ ਸਿੰਘ ਬਰਾੜ ਆ ਗਿਆ ਨਾ ਤਾਂ ਕੰਮ ਜਿਹੜਾ ਉਹ ਦਾਇਰੇ ਚ ਰਹਿ ਕੇ ਕਰਨਾ ਇੱਕ ਨੇਕ ਚੰਦ ਤੇ ਰਾਜੂ ਨੂੰ ਤੂੰ ਥਾਣੇ ਲੈ ਕੇ ਆਇਆ ਸੀ ਡੋਰ ਮੈਂ ਇਜਤ ਕਰਨੀ ਜਾਣਦਾ ਐਮ ਐਲ اے ਸਾਹਿਬ ਕੋਈ ਲੈਣਾ ਚੱਲ ਗਈ ਹੈ ਕਾਈ ਜੰਦੇ ਅੱਜ ਅੱਜ ਤੱਕ ਉਸ ਤੋਂ ਕਾ ਸਾਡੀ ਨਿਆ ਪਾਲਕਾ ਅ ਸਵਰਗਵਾਸੀ ਸਰਜੀਤ ਪਾਤਰ ਸਾਹਿਬ ਬੜੀਆਂ ਖੂਬਸੂਰਤ ਲਿਆਣਾ ਮੈਨੂੰ ਹੁਣ ਯਾਦ ਆਉਂਦੀਆਂ ਉਹਨਾਂ ਦੀਆਂ ਉਹਨਾਂ ਨੇ ਲਿਖਿਆ ਸੀ ਕਹਿੰਦੇ ਇਸ ਅਦਾਲਤ ਚ ਬੰਦੇ ਬਿਰਖ ਹੋ ਗਏ ਫੈਸਲੇ ਸੁਣਦੇ ਆ ਸੁਣਦੇ ਆ ਸਾਡਾ ਅਸੀਂ ਢੂੜ ਲੱਖ VOTER ਦੇ ਚੁਣੇ ਹੋਏ ਨੁਮਾਇੰਦੇ ਤੇ ਸਾਡੀ ਸਰਕਾਰ ਦਾ ਤੂੰ ਨੌਕਰ ਤੇ ਸਾਨੂੰ ਦੱਸੇਗਾ ਤੂੰ ਕਿਵੇਂ ਵਿਚਾਰੂ ਜਿਹਦੇ ਵਿੱਚ ਉਹ ਕਹਿੰਦੇ ਨੇ ਸ਼ੂਗਰ ਹੋ ਗਈ ਇਹਨੂੰ ਨਮ ਨਮ ਦੇ ਪੱਤੇ ਖਾਣੇ ਪੈਣੇ ਆ ਇਹਨੂੰ ਕਰੇਲਾ ਖਾਣਾ ਕਰੇਲਾ ਖਾਣਾ ਪੜਿਆ ਤੇ ਉਹ ਬੰਦਾ ਕਹਿੰਦਾ ਯਾਰ ਹਾਏ ਇਹ ਨਹੀਂ ਮੈਂ ਖਾ ਮੈਂ ਮਰ ਸਕਦਾ ਖਾ ਨਹੀਂ ਸਕਦਾ ਪਰ ਡਾਕਟਰ ਕਹਿੰਦਾ ਨਹੀਂ ਖਾ ਇਹਨੂੰ ਉਹ ਤਜਰਬੇ ਜ਼ਿੰਦਗੀ ਨੇ ਕਰਾਇਆ ਕਿ ਤਾ ਜ਼ਿੰਦਗੀ ਜਿਹੜੀ ਹੈ ਨਾ ਉਹ ਭਜਾਉਂਦੀ ਆ ਤੁਹਾਨੂੰ ਬਾਹੋਂ ਫੜ ਕੇ ਵੀ ਭੱਜ ਜਾਏ ਸਾਹੋ ਸਾਹ ਹੋ ਜਾ ਪਰ ਤੈਨੂੰ ਮੰਜ਼ਲ ਤੱਕ ਭੱਜਣਾ ਮੈਨੂੰ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ ਜਿਸ ਵਿੱਚ ਇੱਕ ਐਸ ਐਚਓ ਵੀ ਐਮ ਐਲ ਏ ਨਾਲ ਗੱਲਬਾਤ ਹੁੰਦੀ ਆ ਕਿ ਉਹਨਾਂ ਦੇ ਬੰਦੇ ਨੂੰ ਫੜਿਆ ਜਾਂਦਾ ਅਕਸਰੀ ਇਹ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ ਕਿ ਪੁਲਿਸ ਬੰਦੇ ਫੜਦੀ ਆ ਤਾਂ ਜਿਹੜਾ ਕੋਠੀ ਚੁਕਿਆ ਜਾਂਦਾ ਫੋਨ ਆ ਜਾਂਦਾ ਅਜਿਹੀ ਇੱਕ ਦਰਸਾਇਆ ਗਿਆ ਸੀ ਤੇ ਜੋ ਕਿ ਸੋਸ਼ਲ ਮੀਡੀਆ ਉੱਪਰ ਕਾਫੀ ਵਾਇਰਲ ਹੋਈ ਸੀਗੀ ਤੇ ਇਸ ਵੀਡੀਓ ਦਾ ਪੂਰਾ ਸੱਚ ਜਾਨਣਾ ਚਾਹਿਆ ਤਾਂ ਅਸੀਂ ਅੱਜ ਪਹੁੰਚੇ ਆ ਜੈਤੋ ਦੇ ਵਿੱਚ ਕਿਉਂਕਿ ਇਹ ਜਿਹੜੀ ਵੀਡੀਓ ਹੈ ਇਹ ਫਰਮਾਈ ਗਈ ਸੀਗੀ ਸਾਡੇ ਨਾਲ ਜਸਵਿੰਦਰ ਸਿੰਘ ਜੀ ਮੌਜੂਦ ਨੇ ਆ ਤੁਹਾਡੀ ਵੀਡੀਓ ਕਾਫੀ ਵਾਇਰਲ ਹੋਈ ਜਿਹਦੇ ਵਿੱਚ ਤੁਸੀਂ ਇੱਕ ਐਸਐਚਓ ਧਾਕੜ ਐਸਐਚਓ ਕਹਿ ਸਕਦੇ ਜਿੰਨ ਕੀ ਲੋਕ ਡਿਮਾਂਡ ਕਰਦੇ ਆ ਕਿ ਇਦਾਂ ਹੋਣੇ ਚਾਹੀਦੇ ਆ ਪੰਜਾਬ ਦੇ ਉਹ ਵਾਇਰਲ ਹੋਈ ਆ ਉਹਦੇ ਵਿੱਚ ਗੱਲ ਕਰ ਗਏ ਤਾਂ ਕਿਦਾਂ ਦਾ ਤੁਹਾਨੂੰ ਲੱਗ ਰਿਹਾ ਹੁਣ ਇਸ ਸਮੇਂ ਦੇ ਵਿੱਚ ਜੋ ਹਾਲਾਤ ਤੁਸੀਂ ਦਿਖਾਏ ਗਏ ਨੇ ਕਿ ਚਾਈਨਾ ਡੋਰ ਹੈਗੀ ਜਾਂ ਐਮਐਲਏ ਦਾ ਪੁਆਦਾ ਉਹ ਦੱਸਾਇਆ ਗਿਆ ਕਿ ਇਹ ਤੁਹਾਨੂੰ ਇੰਨਾ ਪਿਆਰ ਮਿਲ ਰਿਹਾ ਕੀ ਕਹਿਣਾ ਤੁਹਾਨੂੰ ਲੱਗੇ ਪਹਿਲਾਂ ਤੁਹਾਡਾ ਮੈਨੂੰ ਨਾ ਜੀ ਮੈਂ ਇੱਕ ਵਾਰੀ 92 93 ਦੇ ਵਿੱਚ ਭਰਤੀ ਵੇਖੀ ਸੀਗੀ ਐਸ ਕਨਸਟੇਬਲ ਮੈਂ ਉੱਚ ਸਿਲੈਕਟ ਵੀ ਹੋ ਗਿਆ ਸੀ ਪਰ ਜਿਹੜੀਆਂ ਮੰਗਾਂ ਮਾਰਨਾ ਮੁੜ ਕੇ ਕੀਤੀ ਜਾਂ ਮੇਰੇ ਇਹਨੇ ਕਪੈਸ ਜਮਾ ਕਰਾ ਦੇ ਉੱਤੋਂ ਤੁਹਾਨੂੰ ਬੈਲਟ ਦੇ ਦੇਣੇ ਵਰਦੀ ਦੇ ਦੇਣੇ ਉਸ ਪੱਖ ਤੋਂ ਮੈਂ ਫਿਰ ਚੁਣਿਆ ਚੁਣਾਇਆ ਰਹਿ ਗਿਆ ਸੀਗਾ ਉਦੋਂ ਮੇਰੇ ਸੁਪਨੇ بڑے ਸੀਗੇ ਮੈਂ ਸੋਚਦਾ ਮੈਂ ਕਾਂਸਟੇਬਲ ਭਰਤੀ ਹੋਊਂਗਾ ਤੇ ਉਸ ਤੋਂ ਬਾਅਦ ਮੈਂ ਸਟੈਪ ਬਾਈ ਸਟੈਪ ਜਿਹੜਾ ਮੈਂ ਘਟੋ ਘੱਡੀ ਡੀਐਸਪੀ ਦੇ ਰੈਂਕ ਤੱਕ ਜਾਊਂਗਾ ਤੇ ਮੈਂ ਜਿਹੜਾ ਲੋਕਾਂ ਨੂੰ ਦੱਸੂਗਾ ਕਿ ਸਾਰੀ ਪੁਲਿਸ ਜਾਂ ਸਾਰੇ ਸਰਕਾਰੀ ਮਹਿਕਮੇ ਮਾੜੇ ਨਹੀਂ ਹੁੰਦੇ ਇਹਨੂੰ ਮਾੜੇ ਬਣਾਇਆ ਵੀ ਜਾਂਦਾ ਉਹ ਕਹਿੰਦੇ ਜੇ ਤੁਸੀਂ ਕਿਸੇ ਨੂੰ ਚੋਰ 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 ਕਰੀ ਜਾਓਗੇ ਨਾ ਉਹ ਜੇ ਨਹੀਂ ਹੋ ਫਿਰ ਵੀ ਬਣ ਜੂਗਾ ਸਾਰੇ ਲੋਕ ਤਾਂ ਕਹਿੰਦੇ ਫਿਰ ਬਣ ਜੂਗਾ ਬਣ ਜੂਗਾ ਸਾਡਾ ਬਹੁਤ ਵੱਡਾ ਰੋਲ ਹੁੰਦਾ ਕਿਸੇ ਨੂੰ ਕਰਾਪਟ ਬਣਾਉਣ ਦੇ ਵਿੱਚ ਕਿਸੇ ਨੂੰ ਗੁਨਾਹ ਕਰਨ ਵਾਸਤੇ ਮਜਬੂਰ ਕਰਨ ਦੇ ਵਿੱਚ ਪਰ ਉਹ ਜਦੋਂ ਮੇਰਾ ਸੁਪਨਾ ਉੱਥੇ ਰਹਿ ਗਿਆ ਤਾਂ ਫਿਰ ਮੇਰਾ ਜਿਹੜਾ ਨਾਲ-ਨਾਲ ਮੇਰਾ ਪ੍ਰਾਇਮਰੀ ਸਕੂਲ ਟਾਈਮ ਤੋਂ ਮੇਰਾ ਸਿੰਗਿੰਗ ਦਾ ਬਹੁਤ ਸ਼ੌਂਕ ਸੀ ਮੈਂ ਮਾਨਕ ਸਿੰਘ ਸਾਹਿਬ ਦੀਆਂ ਕਲੀਆਂ ਬਹੁਤ ਗਾਉਂਦਾ ਹੁੰਦਾ ਸੀ ਸਕੂਲ ਨੂੰ ਆਉਣਾ ਨਾ ਤੇਰੇ ਤਾਂ ਘਰੇ ਆਪਣੇ ਆਮ ਨੰਗਰ ਰੱਖੇ ਹੁੰਦੇ ਸੀ ਇੱਕ ਪਾਸੇ ਸਾਡੇ ਇੱਕ ਖੁਰਲੀ ਖਾਲੀ ਪਈ ਸੀਗੀ ਉਹਦੇ ਚ ਲੋਕਾਂ ਦਾ ਡਰਮ ਪਿਆ ਸੀ ਖਾਲੀ ਮੈਂ ਦੁਪਹਿਰੇ ਜੇੜਹਾੜ ਦੇ ਮਹੀਨੇ ਸਕੂਲੋਂ ਆ ਕੇ ਉਹ ਤੇ ਬੋਰੀ ਵਿਛਾ ਕੇ ਆਇਆ ਆਇਆ ਵਾਜਾ ਕੇ ਤੇ ਕਹਿੰਦੇ ਗੋਰਾ ਮੁਕਤਮਾ ਕਰਿਆ ਮੈਂ ਉਹ ਨੋਨਾ ਹੁੰਦਾ ਸੀਗਾ ਫਿਰ ਰੋਟੀ ਖਾਂਦਾ ਹੁੰਦਾ ਸੀ ਉਹ ਵੀ ਚੀਜ਼ਾਂ ਜਿਹੜੀਆਂ ਦਿਮਾਗ ਦੇ ਵਿੱਚ ਹੈਗੀਆਂ ਸੀਗਾ ਚਲੋ ਮੈਨੂੰ ਮੌਕਾ ਮਿਲਿਆ ਮੇਰੇ ਉਸਤਾਦ ਜੀ ਅਨਕੀਲਾ ਸਾਹਿਬ ਦੇ ਜਰੀਏ ਮੈਂ 18 19 ਸਾਲ ਉਹਨਾਂ ਦੇ ਨਾਲ ਰਿਹਾ ਵਿਚਰਿਆ ਮੈਂ ਆਪਣੀਆਂ ਐਲਬਮਸ ਕੀਤੀਆਂ ਤੇ ਇੱਕ ਮਨ ਦੇ ਵਿੱਚ ਸੀ ਵੀ ਆਰ ਜਾਂ ਤਾਂ ਮੈਂ ਇੱਕ ਚੰਗਾ ਅਫਸਰ ਹੋਣਾ ਚਾਹੀਦਾ ਸੀਗਾ ਮੈਂ ਲੋਕਾਂ ਨੂੰ ਸੇਧ ਦਿੰਦਾ ਕੋਈ ਦੱਸਦਾ ਜੋ ਮੇਰੇ ਬਾਪਿਆਂ ਨੇ ਸੰਸਕਾਰ ਦਿੱਤੇ ਸੀ ਮੈਨੂੰ ਤੇ ਜਾਂ ਫਿਰ ਮੇਰਾ ਦਿਲ ਕੀਤਾ ਕਿ ਯਾਰ ਇੱਕ ਸਿੰਗਰ ਜਿਹੜਾ ਹੁੰਦਾ ਇੱਕ ਸੈਲੀਬ੍ਰਿਟੀ ਜਿਹੜਾ ਹੁੰਦਾ ਉਹ ਵੀ ਚੰਗੇ ਉਹਦੇ ਵਿੱਚ ਵੀ ਚਲੋ ਮੇਰੇ ਮੱਥੇ ਤੇ ਜੋ ਮੈਚ ਆਇਆ ਸੀ ਉਹ ਨਹੀਂ ਲਿਖਿਆ ਸੀ ਤੇ ਫਿਰ ਚਲਦੇ ਚਲਦੇ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ ਇਹਦੇ ਵਿੱਚ ਫਿਰ ਮੈਂ ਜਦੋਂ ਹੁਣ ਜਾ ਕੇ ਪਿਛਲੇ ਮਤਲਬ 3 ਕ ਸਾਲ ਤੋਂ ਮੈਂ ਸ਼ਾਰਟ ਮੂਵੀਜ਼ ਕਰ ਰਿਹਾ ਹਾਂ ਹੋਰ ਬਹੁਤ ਸਾਰੀਆਂ ਅਸੀਂ ਕੀਤੀਆਂ ਨੇ ਲੋਕਾਂ ਨੇ ਬਹੁਤ ਪਸੰਦ ਕੀਤੀਆਂ ਤੇ ਇਹਦੇ ਬਾਰੇ ਤਾਂ ਮੈਂ ਸਿਰਫ ਇੰਨਾ ਕੁ ਸੋਚਿਆ ਸੀਗਾ ਵੇ ਲੋਕਾਂ ਨੇ ਸੱਚੀ ਮੱਚੀ ਜੋ ਮੈਂ 92 93 ਭਰਤੀ ਵੇਲੇ ਸੋਚਿਆ ਸੀ ਕਿ ਮੈਂ ਜੇ ਮੈਂ ਉਦੋਂ ਦਾ ਭਰਤੀ ਹੋਇਆ ਹੁਣ ਤੱਕ ਜੇ ਮੈਂ ਚਲੋ ਡੀਐਸਪੀ ਨਾਂ ਵੀ ਬਣਦਾ ਜੇ ਮੈਂ ਸਬ ਇਨਸਪੈਕਟਰ ਜਾਂ ਇਨਸਪੈਕਟਰ ਵੀ ਹੁੰਦਾ ਤਾਂ ਮੈਂ ਹੁੰਦਾ ਕਿਉਂਕਿ ਹਲੇ ਮੇਰੀ ਰੈਟਾਇਰਮੈਂਟ ਦੀ ਉਮਰ ਨਹੀਂ ਹੋਈ ਨਹੀਂ ਹੋਈ ਸੀ ਤੇ ਮੈਂ ਕਹਿੰਦਾ ਕਿ ਲੋਕਾਂ ਨੇ ਜਿਹੜਾ ਸੀ ਨਾ ਪਿਛਲੀ ਜਿਹੜੀ ਕਮੀ ਸੀ ਉਦੋਂ 92 93 ਤੋਂ ਲੈ ਕੇ ਤੇ ਉਹ ਲੋਕਾਂ ਨੇ ਇਨਾ ਪਿਆਰ ਦਿੱਤਾ ਸਾਰੀ ਕੜਤੀ ਤੇ ਮੈਨੂੰ ਐ ਮਹਿਸੂਸ ਹੁੰਦਾ ਵੀ ਇੱਕ ਵਰਦੀ ਹੈਣੀ ਮੇਰੇ ਕੋਲੇ ਇੱਕ ਮੇਰੀ ਤਨਖਾਹ ਹੈਣੀ ਮੈਂ ਗਵਰਨਮੈਂਟ ਦਾ ਵੀ ਫੀਲਿੰਗ ਫੀਲਿੰਗ ਕਹਿੰਦੇ ਵੀ ਪੂਰੀ ਹੈਗੀ ਐਸੋ ਵੀ ਫੀਲਿੰਗ ਤੋਂ ਗਾਂਡ ਪਾਦੀ ਲੋਕਾਂ ਨੇ ਇੰਨਾ ਪਿਆਰ ਦਿੱਤਾ ਮੈਂ ਰੋਮ ਰੋਮ ਮੇਰਾ ਇੱਕ ਕਤਰਾ ਕਤਰਾ ਕਰਜਾਈ ਲੋਕ ਮਾਨ ਵਿੱਚ ਕਿਵੇਂ ਆਇਆ ਕਿਉਂਕਿ ਦੱਸਿਆ ਜਿਹੜਾ ਮੈਨੂੰ ਪਤਾ ਲੱਗਾ ਵੀ ਤੁਸੀਂ ਗਾਇਕੀ ਦੇ ਵਿੱਚ ਵੀ ਗਏ ਹੋ ਅਕੀਲਾ ਸਾਫ ਦੇ ਨਾਲ ਵੀ ਇਹ ਸਟੇਜਾਂ ਸਾਂਝੀਆਂ ਕੀਤੀਆਂ ਸੀ ਹਨਾ ਤੇ ਪਰ ਇਹ ਤੋਂ ਬਾਅਦ ਇਸ ਤੋਂ ਕਦਾਂ ਵੀ ਇਹਨੂੰ ਕਿਵੇਂ ਟਾਰਨ ਲਈ ਤੁਸੀਂ ਵੀ ਇੱਕ ਵਾਰੀ ਸ਼ਾਰਟ ਫਿਲਮਾਂ ਜਾਂ ਪੰਜਾਬ ਦੇ ਬੇਸਿਕ ਮੁੱਦੇ ਕਈ ਵੀਡੀਓ ਵੇਖੇ ਤੁਹਾਡੀਆਂ ਵਾਕੋਕ ਮੁੱਦੇ ਤੁਸੀਂ ਚੁਣੇ ਹੋਏ ਹਨ ਵਿੱਚ ਸਮੇਂ ਦੇ ਨਾਲ ਸਾਰਾ ਕੁਝ ਬਦਲਦਾ ਰਹਿੰਦਾ ਜੀ ਜਦੋਂ ਸਾਡੇ ਵਿਆਹ ਸ਼ਾਦੀਆਂ ਹੋਏ ਸੀਗੇ ਤਾਂ ਉਦੋਂ ਜਿਹੜਾ ਘੁੰਡ ਦਾ ਰਿਵਾਜ ਹੋ ਖਤਮ ਹੋ ਗਿਆ ਸੀਗਾ ਮੂੰਹ ਬਖਾਉਣ ਲੱਗ ਪਏ ਸੀ ਕੁੜੀ ਦਾ ਨੰਦਕਾਰ ਜਿੱਤੇ ਜਿਹੜੇ ਸਾਡੇ ਤੋਂ ਪਹਿਲਾਂ ਸਾਡੇ ਵੱਡੇ ਭਰਾਵਾਂ ਦੇ ਚਾਚੇ ਤਾਏ ਦਾ ਵਿਆਹ ਹੋਇਆ ਸੀ ਉਹਦਾ ਪੱਲਾ ਕੀਤਾ ਜਾਂਦਾ ਸੀਗਾ ਇੱਕ ਸੁੰਨੀ ਥੱਲੇ ਹੁੰਦੀ ਸੀ ਇੱਕ ਉੱਪਰ ਫਲਕਾਰੀ ਹੁੰਦੀ ਸੀ ਉਹ ਜਿਵੇਂ ਜਿ ਡਿਜੀਟਲ ਹੁੰਦੀ ਹੈ ਗਈ ਨਾ ਤੇ ਓਵੇਂ ਓਵੇਂ ਸਮਾਂ ਜਿਹੜਾ ਜ਼ਮਾਨਾ ਡਿਜੀਟਲ ਹੁੰਦਾ ਗਿਆ ਤੇ ਸਾਡੇ ਹੱਥਾਂ 'ਚ ਆਹ ਚੀਜ਼ ਆ ਗਈ ਇਹ ਆਈ ਦਾ ਪਤਾ ਲੱਗਿਆ ਕਿ ਜਦੋਂ ਅਸੀਂ ਗਾਉਣਾ ਸ਼ੁਰੂ ਕੀਤਾ ਉਦੋਂ ਕੈਸਟਾ ਹੁੰਦੀਆਂ ਸੀ ਫਿਰ ਸੀੜੀਆਂ ਹੁੰਦੀਆਂ ਸੀ ਫਿਰ ਪੈਨ ਡਰਾਈਵ 'ਚ ਆਪਾਂ ਆ ਗੀਆਂ ਉਦੋਂ ਬਾਅਦ ਦੇ ਵਿੱਚ ਜਿਹੜਾ ਸੀ ਇੱਥੇ ਹੀ ਚੱਲ ਪਿਆ ਕੰਮ ਵੀ ਯਾਰ ਤੁਸੀਂ ਹੁਣ ਦੁਨੀਆ ਇੱਕ ਕਲਿੱਕ ਤੇ ਖੜੀ ਹੈ ਇੱਕ ਕਲਿੱਕ ਤੁਹਾਡਾ ਚੈਨਲ ਉਡਾ ਸਕਦੀ ਹੈ ਤੁਸੀਂ ਆਪਣਾ ਕੁਝ ਕਰ ਹੀ ਜਾਂਦੇ ਹੋ ਨਾ ਤੇ ਪਤਾ ਕੋਈ ਨਹੀਂ ਵੀ ਕਦੋਂ ਤੁਹਾਡੀਆਂ ਮਾੜੀਆਂ ਸਿਕਿਉਰਟੀਆਂ ਵੀਕ ਹੋਈਆਂ ਤੇ ਕਿਹੜੇ ਹੈਕਰ ਨੇ ਤੁਹਾਡਾ ਚੈਨਲ ਹੈਕ ਕਰ ਲਿਆ ਠੀਕ ਹੈ ਜੀ ਇਸ ਕਰਕੇ ਇੱਕ ਕਲਿੱਕ ਤੇ ਦੁਨੀਆ ਖੜੀ ਐ ਤੇ ਉਹ ਕਲਿੱਕ ਜਿਹੜੀ ਐ ਸ ਪਸੰਤ ਪੰਚਮੀ ਤੇ ਵਜਈ 2025 ਵਾਲੀ ਤੇ ਉਹ ਕਲਿੱਕ ਨੇ ਜਿਹੜਾ ਸੀ ਮੇਰੀਆਂ ਸਾਰੀਆਂ ਉਹ ਆਸਾਂ ਜਿਹੜੀਆਂ ਸੀ ਉਹਨਾਂ ਨੂੰ ਸਾਰੀਆਂ ਨੂੰ ਫਾਲਗੁਰ ਰਾਮਦਾਸ ਪਾਤਸ਼ਾਹ ਬਾਬਾ ਦੀਪ ਸਿੰਘ ਸਾਹਿਬ ਨੇ ਲਾਤਾ ਮੈਂ ਐਸਐਚਓ ਵੀ ਬਣ ਕੇ ਲੋਕਾਂ ਦੀ ਨਿਗਾ ਦੇ ਵਿੱਚ ਉਹ ਵੀ ਲੋਕਾਂ ਨੇ ਧੰਨਾ ਉਹ ਮਾਂ ਪਿਓ ਉਹ ਧੰਨਾ ਤੈਨੂੰ ਜੰਮਨ ਵਾਲੇ ਧੰਨਾ ਤੇਰੀ ਸੋਚ ਧੰਨਾ ਤੇਰੀ ਡਿਊਟੀ ਉਹ ਚੀਜ਼ਾਂ ਲੋਕਾਂ ਨੇ ਬਹੁਤ ਐਪਰੀਸ਼ੀਏਟ ਜਿਹੜੇ ਗੁਣ ਹੈ ਉਹ ਆਟੋਮੈਟਿਕਲੀ ਉਹ ਚ ਹੁੰਦੇ ਆ ਤੇ ਉਹ ਜਿਹੜੇ ਸੀ ਉਹ ਮੈਂ ਕਹਿੰਦਾ ਕਿ ਪਿੱਛੇ ਸ਼ਾਰਟ ਮੂਵੀਜ਼ ਕੀਤੀਆਂ ਪਸੰਦ ਬਹੁਤ ਕੀਤੀਆਂ ਲੋਕਾਂ ਨੇ ਪਰ ਜੇ ਟ੍ਰੈਂਡਿੰਗ ਦੀ ਗੱਲ ਕਰੀਏ ਤਾਂ ਹੁਣ ਮੈਂ ਕਹਿੰਦਾ ਕਿ ਵੀ ਜਿਹੜਾ ਲੋਕਤੰਤਰ ਦਾ ਚੌਥਾ ਮਜ਼ਬੂਤ تھا ਮੈਂ ਤੁਸੀਂ ਬੈਠੋ ਮੀਡੀਆ ਤੇ ਮੈਨੂੰ ਬਹੁਤ ਵੱਡੇ ਵੱਡੇ ਚੈਨਲਾਂ ਦੇ ਨੈਸ਼ਨਲ ਚੈਨਲਾਂ ਦੇ ਮੈਨੂੰ ਕਾਲਸ ਆਈਆਂ ਹੈਗੀਆਂ ਹੈੱਡ ਆਫਿਸ ਤੋਂ ਉਹ ਕਹਿੰਦੇ ਬਾਈ ਜੀ ਬਹੁਤ ਕਿਸਮਤ ਵਾਲਿਓ ਕਿ ਟ੍ਰੈਂਡਿੰਗ 'ਚ ਚੱਲ ਰਹੇ ਹੋ ਤੇ ਮੈਨੂੰ ਟ੍ਰੈਂਡਿੰਗ ਸ਼ਬਦ ਸੁਣਿਆ ਬਹੁਤ ਸੀ ਪਰ ਮੈਨੂੰ ਆ ਇਸ ਬਸੰਤ ਪੰਚਮੀ ਨੇ ਦਿਖਾਤਾ ਵੀ ਟ੍ਰੈਂਡਿੰਗ ਤੇਰੇ ਵਾਸਤੇ ਟ ਮੈਨੂੰ ਉਸ ਤੇ ਇਹਦੇ ਵਿੱਚ ਵੇਖਿਆ ਗਿਆ ਕਿ ਅ ਤੁਸੀਂ ਮੁੱਦਾ ਚੁਣਿਆ ਜਿਸ ਕੀ ਜਿਹੜੇ ਲੋਕ ਤੁਹਾਨੂੰ ਜਾਣਦੇ ਸੀ ਉਹਨਾਂ ਨੂੰ ਜਾਂ ਤੁਸੀਂ ਵਰਦੀ ਪਾਈ ਸੀ ਪਰ ਆਪਰ ਵਰਦੀ ਨਹੀਂ ਪਾਈ ਸੀ ਜੀ ਕੁਝ ਲੋਕ ਸਮਝਦੇ ਸੀ ਉਹ ਚੀਜ਼ ਸਮਝ ਗਏ ਪਰ ਲੋਕ ਹਜੇ ਵੀ ਇਹ ਸਮਝ ਰਹੇ ਆ ਕਿ ਤੁਸੀਂ ਅਸਲ ਵਿੱਚੋਂ ਅਸਲ ਵੀਡੀਓ ਵਾਕਈ ਹੈ ਹਾਲਾਤ ਵਾਕਈ ਪੰਜਾਬ ਦੇ ਆਪਾਂ ਕਹਿੰਸੀ ਹੈ ਗਈ ਹੈਗੇ ਨਹੀਂ ਇਹ ਚ ਕੋਈ ਧੋਹ ਰਹੀ ਨਹੀਂਗੀ ਬਿਲਕੁਲ ਜੀ ਤੇ ਲੋਕ ਅੱਜ ਵੀ ਤੁਹਾਨੂੰ ਇਹ ਸਮਝ ਰਹੇ ਕਿ ਉਹਨਾਂ ਲੋਕਾਂ ਲਈ ਤੁਹਾਡਾ ਕੀ ਮੈਸੇਜ ਹੈ ਪੰਜਾਬ ਜਿਹੜਾ ਨਹੀਂ ਪੰਜਾਬ ਪੰਜਾਬ ਅੱਜ ਮੈਂ ਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ ਮੈਂ ਦੇਸ਼ ਦੇ 140 ਕਰੋੜ ਲੋਕਾਂ ਦੀ ਗੱਲ ਵੀ ਕਰਾਂ ਸਾ ਲੋਕ ਹਰ ਰੋਜ਼ ਕੰਡਿਆਂ ਦੀ ਸੇਜ ਤੇ ਸੌਂਦੇ ਆ ਹਮ ਹਰ ਰੋਜ਼ ਕੰਡਿਆਂ ਦੀ ਸੇਜ ਤੇ ਸੌਂਦੇ ਆ ਹਰ ਇੱਕ ਬੰਦਾ ਫਿਕਰ ਚ ਸੌਂਦਾ ਹੈ ਹਰ ਇੱਕ ਬੰਦੇ ਨੂੰ ਟੈਨਸ਼ਨ ਹੈ ਫਿਕਰ ਹੈ ਸਾਡੇ ਚ ਚੌਥੇ ਮਜ਼ਬੂਤ ਥੰਮ ਦੀ ਮੈਂ ਤੁਹਾਡੀ ਮੀਡੀਆ ਦੀ ਗੱਲ ਕੀਤੀ ਮੈਂ ਵੀ ਤੁਹਾਡੇ ਵਿੱਚ ਹੀ ਆਉਣਾ ਮੈਂ ਵੀ ਹੁਣ ਇੱਕ ਛੋਟਾ ਚੈਨਲ ਚਲਾਉਣਾ ਪਰ ਜਿਹਦੇ ਹੱਥ ਚ ਮੋਬਾਈਲ ਹੈ ਅੱਜ ਉਹ ਪੱਤਰਕਾਰ ਹੈ ਕਿਉਂਕਿ ਉਹ ਆਪਦਾ ਮੈਸੇਜ ਦੁਨੀਆ ਨੂੰ ਕਿਤੇ ਵੀ ਦੇ ਸਕਦਾ ਮੀਡੀਆ ਦਾ ਕੰਮ ਕੀ ਹੁੰਦਾ ਹੈ ਮੈਸੇਜ ਦੇਣਾ ਲੋਕ ਕੀ ਚੀਜ਼ ਹੋਗੀ ਮੈਂ ਕਹਿੰਨਾ ਕਿ ਚਾਰ ਮਜ਼ਬੂਤ ਥੰਮ ਜਿਹੜੇ ਬਾਕੀ ਤਿੰਨ ਹਨ ਉਹ ਖੁਦ ਜਿਹੜੇ ਉਸ ਥੰਮਾਂ ਦੇ ਰ ਚੌਥਾ ਥੰਮ ਤਾਂ ਕਹਿ ਦਿੰਦੇ ਮਜ਼ਬੂਤ ਤਿੰਨ ਥੰਮ ਕਿਹੜੇ ਆ? ਸ਼ਾਸਨ ਪ੍ਰਸ਼ਾਸਨ ਨਿਆਪਾਲਕ ਨਿਆਪਾਲਕ ਤੇ ਚੌਥਾ ਆ ਗਿਆ ਮੀਡੀਆ ਸ਼ਾਸਨ ਕੌਣ ਹੈ ਜਿਹੜੇ ਲੋਕ ਸਾਡੇ ਦੇ ਰਾਜ ਕਰਦੇ ਆ ਸਾਡੀਆਂ ਸਰਕਾਰਾਂ ਚਾਹੇ ਸਟੇਟ ਦੀਆਂ ਹੋਣ ਜਾਂ ਦੇਸ਼ ਦੀਆਂ ਹੋਣ ਪ੍ਰਸ਼ਾਸਨ ਕੌਣ ਹੈ ਸਾਡੇ ਸਾਰੇ ਸਰਕਾਰੀ ਅਰਧ ਸਾਰੀ ਸਰਕਾਰੀ ਅਦਾਰੇ ਜਿਨ੍ਹਾਂ ਦੇ ਵਿੱਚ ਅਸੀਂ ਜਾ ਕੇ ਆਮ ਮੀਡੀਅਮ ਕਲਾਸ ਲੋਕਾਂ ਨੇ ਜਿਹੜਾ ਫਰਿਆਦਾਂ ਕਰਨੀਆਂ ਹੁੰਦੀਆਂ ਕਿ ਸਾਡਾ ਇਹ ਕੰਮ ਹੈ ਜੀ ਹੁੰਦਾ ਕੰਮ ਕਿੰਨਾ ਹੈ ਤੁਸੀਂ ਗਏ ਹੋ ਅਫਸਰ ਨੇ ਮੁਲਾਜ਼ਮ ਨੇ ਅਧਿਕਾਰੀ ਨੇ ਕਰਮਚਾਰੀ ਨੇ ਇੱਕ ਸਿਰਫ ਘੁੱਗੀ ਮਾਰਨੀ ਹੁੰਦੀ ਹੈ ਜਿਵੇਂ ਹਰੇ ਪੈਨ ਦੀ ਗੱਲ ਹੁੰਦੀ ਹੈ ਨਾ ਕਿ ਹਰਾ ਪੈਨ ਚਲਾਵਾਂਗੇ ਚਲਾਵਾਂਗੇ ਵੀ ਉਹ ਜਿਹੜਾ ਇੱਕ ਘੁੱਗੀ ਮਾਰਨੀ ਹੁੰਦੀ ਹੈ ਮਾੜੀ ਜਿੱਤੇ ਉਹਨੇ ਨਾਲ ਤੁਹਾਡਾ ਬੇੜਾ ਪਾਰ ਹੋ ਜਾਣਾ ਹੁੰਦਾ ਓਨੀ ਉਹ ਇੱਕ ਸਾਈਨ ਦੇ ਘੁੱਗੀ ਮਾਰਨ ਦੀ ਖਾਤਰ ਜਿਹੜਾ ਹੈਗਾ ਤੁਹਾਨੂੰ ਬਹੁਤ ਬਹੁਤ ਚੱਕਰ ਲਵਾਏ ਜਾਂਦੇ ਪਰ ਉਹਦੇ ਪਿੱਛੇ ਅਸਲ ਮਜਬੂਰੀ ਜਿਹੜੀ ਮੁਲਾਜ਼ਮ ਦੀ ਅਫਸਰ ਦੀ ਕਰਮਚਾਰੀ ਦੀ ਅਧਿਕਾਰੀ ਦੀ ਕੀ ਹੁੰਦੀ ਹੈ ਉਹ ਲੋਕਾਂ ਨੂੰ ਪਤਾ ਹੀ ਨਹੀਂ ਹੈਗੀ ਮੈਂ ਕਹਿੰਦਾ ਸ਼ਾਸਨ ਜਿਹੜਾ ਨਾ ਉਹ ਪ੍ਰਸ਼ਾਸਨ ਦੇ ਉੱਤੇ ਇੰਨਾ ਕ ਕਾਬਜ਼ ਹੋ ਜਾਂਦਾ ਹੈ ਕਿ ਪ੍ਰਸ਼ਾਸਨ ਮਜਬੂਰ ਹੁੰਦਾ ਹੈ ਕਿ ਮੈਂ ਇਹ ਸਾਈਨ ਆਪਦੇ ਆਕਾ ਨੂੰ ਪੁੱਛੇ ਬਿਨਾ ਕਰ ਸਕਦਾ ਕਿ ਨਹੀਂ ਕਰ ਸਕਦਾ ਕਿ ਉਸ ਤੋਂ ਸਵਰਗਵਾਸੀ ਸਰਜੀਤ ਪਾਤਰ ਸਾਹਿਬ ਬੜੀਆਂ ਖੂਬਸੂਰਤ ਲਿਆਣਾ ਮੈਨੂੰ ਹੁਣ ਯਾਦ ਆਉਂਦੀਆਂ ਉਹਨਾਂ ਦੀਆਂ ਉਹਨਾਂ ਨੇ ਲਿਖਿਆ ਸੀ ਕਹਿੰਦੇ ਇਸ ਅਦਾਲਤ ਚ ਬੰਦੇ ਬਿਰਖ ਹੋ ਗਏ ਫੈਸਲੇ ਸੁਣਦੇ ਆ ਸੁਣਦੇ ਆ ਅੱਕ ਗਏ ਆਖੋ ਇਹਨਾਂ ਨੂੰ ਉਜੜੇ ਘਰੀ ਜਾਣ ਹੁਣ ਕਿ ਕਦੋਂ ਤੀਕ ਇੱਥੇ ਖੜੇ ਰਹਿਣ ਖੜੇ ਰਹਿਣ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ ਚੁੱਪ ਰਹੇ ਹਾਂ ਤਾਂ ਸ਼ਮਾਦਾਨ ਕੀ ਕਹਿਣਗੇ ਕੀ ਕਹਿਣਗੇ ਜਿੱਥੇ ਕਿਤੇ ਸ਼ਾਸਨ ਪ੍ਰਸ਼ਾਸਨ ਜਾਂ ਨਿਆਂਪਾਲਿਕਾ ਦੀ ਗੱਲ ਆਉਂਦੀ ਹੈ ਨਾ ਜੀ ਜਿੱਥੋਂ ਲੋਕਾਂ ਨੂੰ ਲੱਗਦਾ ਕਿ ਸਾਡੇ ਨਾਲ ਨਿਆਂ ਨਹੀਂ ਹੋ ਰਿਹਾ ਦੇਖੋ ਬਹੁਤ ਲੋਕ ਜਿਹੜੇ ਆ ਨਾ ਆਪਣੇ ਛੋਟੇ ਛੋਟੇ ਕੰਮਾਂ ਦੇ ਫੈਸਲੇ ਉਡੀਕਦੇ ਆਂ ਉਡੀਕਦੇ ਆਂ ਨਿਆ ਹੋਣ ਦੀ ਉਮੀਦ ਦੇ ਵਿੱਚ ਮਰ ਜਾਂਦੇ ਆ ਪਰ ਨਿਆ ਉੱਥੇ ਦਾ ਉੱਥੇ ਖੜਾ ਰਹਿੰਦਾ ਨਾ ਤਾਂ ਉਹਨਾਂ ਦੇ ਹੱਕ ਚ ਆਉਂਦਾ ਨਾ ਉਹਨੇ ਖਿਲਾਫ ਆਉਂਦਾ ਤਰੀਕ ਤੇ ਤਰੀਕ ਤਰੀਕ ਤੇ ਕਿਸਾਨੀ ਦੇ ਹੌਲ ਕਹਿੰਦੇ ਸੀ ਇਸ ਕਰਕੇ ਜਿਹੜਾ ਸੀ ਮੈਂ ਉਹ ਸਾਰੀਆਂ ਚੀਜ਼ਾਂ ਨੂੰ ਮੈਨੂੰ ਨਾ ਮੈਨੂੰ ਮੇਰੀ ਜ਼ਿੰਦਗੀ ਨੇ ਜਿਹੜੇ ਤਜਰਬੇ ਕਰਵਾਏ ਖੱਟੇ ਮਿੱਠੇ ਤਜਰਬੇ ਖੱਟੇ ਮਿੱਠੇ ਨੇ ਜੀ ਬਹੁਤ ਕੌੜੇ ਕੌੜੇ ਮੈਂ ਕਹਿੰਦਾ ਬਹੁਤ ਕੌੜੇ ਜਿਹਦੇ ਵਿੱਚ ਉਹ ਕਹਿੰਦੇ ਨੇ ਸ਼ੂਗਰ ਹੋ ਗਈ ਇਹਨੂੰ ਨਿੰਮ ਦੇ ਨਿੰਮ ਦੇ ਪੱਤੇ ਖਾਣੇ ਪੈਣੇ ਆ ਇਹਨੂੰ ਕਰੇਲਾ ਖਾਣ ਕਰੇਲਾ ਖਾਣਾ ਪਿਆ ਤੇ ਉਹ ਬੰਦਾ ਕਹਿੰਦਾ ਯਾਰ ਹਾਏ ਇਹ ਨਹੀਂ ਮੈਂ ਖਾ ਮੈਂ ਮਰ ਸਕਦਾ ਖਾ ਨਹੀਂ ਸਕਦਾ ਪਰ ਡਾਕਟਰ ਕਹਿੰਦਾ ਨਹੀਂ ਖਾ ਇਹਨੂੰ ਉਹ ਤਜਰਬੇ ਜ਼ਿੰਦਗੀ ਨੇ ਕਰਾਏ ਕਿ ਤਾ ਜ਼ਿੰਦਗੀ ਜਿਹੜੀ ਹੈ ਨਾ ਉਹ ਭਜਾਉਂਦੀ ਆ ਤੁਹਾਨੂੰ ਬਾਹੋਂ ਫੜ ਕੇ ਵੀ ਭੱਜ ਜਾਏ ਸਾਹੋ ਸਾਹ ਹੋ ਜਾ ਪਰ ਤੈਨੂੰ ਮੰਜ਼ਲ ਤੱਕ ਦੇ ਭਜਣਾ ਮੈਨੂੰ ਘਰੀਸਿਆ ਜ਼ਿੰਦਗੀ ਨੇ ਘਰੀਸ ਘਰੀਸ ਗਿਆ ਮੇਰਾ ਉਹ ਚੀਜ਼ਾਂ ਮੈਨੂੰ ਮਜਬੂਰ ਕਰਦੀ ਐ ਇਸ ਚੀਜ਼ ਵਾਸਤੇ ਕਿ ਕੁਝ ਮੇਰੇ ਮਾਰਗਦਰਸ਼ਕ ਵੀ ਉਹੋ ਜਿਹੇ ਵੀ ਜਿਹੜੇ ਕਹਿੰਦੇ ਆ ਕਿ ਵੀ ਜੇ ਹੁਣ ਨਹੀਂ ਬੋਲਣਾ ਤਾਂ ਕਦੋਂ ਬੋਲਣਾ ਇਹ ਫਿਰ ਸਮਾਂ ਜਿਹੜਾ ਆ ਗਿਆ ਇੱਥੇ ਇੱਕ ਜੀ ਆ ਕੇ ਕਹਿੰਦੇ ਵੀ ਬੰਦਾ ਸਿਆਣਾ ਕਿਸੇ ਉਮਰ ਹੋ ਜਾਣਾ ਚਾਹੀਦਾ ਤੇ ਦੀਵੇ ਥੱਲੇ ਹਨੇਰਾ ਹੁੰਦਾ ਵੈਸੇ ਮੇਰੇ ਖੁੱਛ ਬਹੁਤ ਸਾਰੀਆਂ ਕਮੀਆਂ ਹੁੰਨ ਤਾਂ ਇਹ ਸਾਰਾ ਕਮਰਾ ਰੋਸ਼ਨ ਕਰਦਾ ਦੀਵਾ ਆਪਣੇ ਥੱਲੇ ਨਿਹਰਾ ਹੁੰਦਾ ਵਿਚਾਰੇ ਦੇ ਪਰ ਅੱਜ ਜਿਹੜੇ ਕੜੌਣਾ ਤੁਸੀਂ ਕਹਿੰਦੇ ਜਿੰਦਗੀ ਕੌੜੀ ਸੀ ਪਰ ਅੱਜ ਮੈਸਰ ਲੋਕਾਂ ਨੇ ਮਿੱਠੀ ਕਰਤੀ ਇੱਕ ਵਾਰ ਜਸਵਿੰਦਰ ਸਿੰਘ ਜਸਵਿੰਦਰ ਸਿੰਘ ਹੋਲ ਲੱਗ ਗਿਆ ਲੋਕਾਂ ਨੇ ਮਿਸ਼ਰੀ ਵਰਗੀ ਕਰਤੀ ਮਿਸ਼ਰੀ ਕਰਦੀ ਬਿਲਕੁਲ ਸਾਰੇ ਤੋਂ ਜੇ ਕਹਿੰਦੇ ਪੂਰੇ ਹੋ ਗਿਆ ਕੋਈ ਸ਼ੱਕ ਨਹੀਂ ਤੇ ਇਹਦੇ ਵਿੱਚ ਵਿਖੇਗਾ ਕਿ ਅਕਸਰ ਹੀ ਚਲੋ ਆਪਾਂ ਵਰਦੀ ਗੱਲ ਕੀਤੀ ਸੀ ਤੁਸੀਂ ਚੇਂਜ ਕੀਤਾ ਆ ਇੱਕ ਤੁਸੀਂ ਮੈਸੇਜ ਨਾਲ ਦਿੱਤਾ ਸੀਗਾ ਵੀ ਇਹ ਵੀਡੀਓ ਅਸੀਂ ਇੱਕ ਤੌਰ ਤੇ ਬਣਾਈ ਕੋਈ ਇਦਾਂ ਦੀ ਤੁਸੀਂ ਆਪ ਦੀ ਵੀਡੀਓ ਵਿੱਚ ਰੱਖਦੇ ਹੋ ਵੀ ਕਈ ਵਾਰ ਲੋਕ ਕਿਉਂਕਿ ਭਾਵਨਾ ਚ ਬਹਿ ਜਾਂਦੇ ਆ ਦੇਖੋ ਮੈਂ ਜੇ ਪੂਰੀ ਗੱਲ ਇੱਥੇ ਦੱਸਾਂ ਨਾ ਜੀ ਜਿਹੜੀ ਵੀਡੀਓ ਆ ਬਹੁ ਹਾਂ ਕੱਟ ਗਿਆ ਕਿਸੇ ਨੇ 2 ਮਿੰਟ 1.5 ਮਿੰਟ ਦੀ ਚਲਾਈ ਹੈ ਕਿਸੇ ਨੇ 5 ਮਿੰਟ ਦੀ ਕਿਸੇ ਨੇ 10 ਮਿੰਟ ਦੀ ਕਿਹਨੇ 12 ਮਿੰਟ ਦੀ ਐਂਡ ਕਿਸੇ ਨੇ ਚਲਾਈ ਹੈ ਤਾਂ 17 18 ਮਿੰਟ ਦੀ ਚਲਾਈ ਹੈ ਸਾਡੀ ਉਹ ਵੀਡੀਓ 34 ਮਿੰਟਾਂ ਤੋਂ ਵੱਧ ਹੈ 34 ਮਿੰਟ ਦੇ ਕੋਈ ਸਕਿੰਟ ਦੀ ਸਾਡੀ ਵੀਡੀਓ ਹੈ ਜਿਹਦੇ ਵਿੱਚ ਪ੍ਰੋਪਰ ਇੱਕ ਸ਼ੁਰੂਆਤ ਕੀਤੀ ਗਈ ਹੈ ਇਹ ਚੈਨਲ ਤੇ ਹੈਗੀ ਤੁਸੀਂ ਦੱਸ ਦੋ ਸੀ ਰਤਬਾ ਟੀਵੀ ਚੈਨਲ ਤੇ ਹੈ ਜੀ ਮੇਰਾ ਆਪਣਾ YouTube ਚੈਨਲ ਹੈ ਤੇ ਰਤਬਾ ਟੀਵੀ ਚੈਨਲ ਤੇ ਪੂਰੀ ਦੀ ਪੂਰੀ ਵੀਡੀਓ ਹੈ ਉਹ ਤੇ ਮੈਂ ਕਹਿੰਦਾ ਕਿ ਤੁਸੀਂ ਦੇਖੋਗੇ ਤੁਹਾਨੂੰ ਪਤਾ ਲੱਗ ਜਾਊਗਾ ਸਟਾਰਟਿੰਗ ਦੇ ਵਿੱਚ ਮੈਂ ਆਪਣੀਆਂ ਜਿੰਨੀਆਂ ਵੀਡੀਓ ਬਣਾਉਣਾ ਹੈ ਨਾ ਵੀਰੇ ਜਿੰਨੀਆਂ ਅਪ ਮੈਂ ਬਹੁਤ ਸਾਰੇ ਕਨਸੈਪਟ ਮੇਰੇ ਦਿਮਾਗ ਦੇ ਵਿੱਚ ਆ ਪਰਮਾਤਮਾ ਕਰੇ ਕਿ ਮੇਰੇ ਸਾਥ ਚੱਲਦੇ ਪਤਾ ਨਹੀਂ ਕਦੋਂ ਤੱਕ ਰਹਿਣੇ ਆ ਜਦੋਂ ਤੱਕ ਮੇਰੇ ਸਾਥ ਚੱਲਦੇ ਰਹਿਣਗੇ ਮੈਂ ਇਹੋ ਜਿਹੀਆਂ ਕੋਸ਼ਿਸ਼ਾਂ ਕਰਦਾ ਰਹੂੰਗਾ ਜਿਹਦੇ ਵਿੱਚ ਮੈਂ ਜਿਵੇਂ ਜੰਗਲ ਨੂੰ ਅੱਗ ਲੱਗੀ ਸੀ ਚਿੜੀ ਚੁੰਝਾਂ ਭਰ-ਭਰ ਪਾਉਂਦੀ ਸੀ ਤਾਂ ਕਿਸੇ ਮਸਕਰੇ ਨੇ ਆਖਿਆ ਸੀ ਜਿਵੇਂ ਇਹਦੇ ਵੀ ਕਮੈਂਟ ਕਈ ਕਰਦੇ ਆ ਹਾਂ ਕਰਦੇ ਠੀਕ ਹੈ ਉਹੋ ਜੇ ਮਸਕਰਿਆਂ ਨੇ ਚਿੜੀ ਨੂੰ ਕਿਹਾ ਕਹਿੰਦਾ ਤੂੰ ਕਿਹੜੇ ਪੰਗੇ ਲਈ ਜਾਨੀ ਹੂੰ ਚੁੰਝਾਂ ਭਰ-ਭਰ ਤੂੰ ਜੰਗਲ ਦੀ ਅੱਗ ਬੁਝਾ ਦੇਂਗੀ ਉਹ ਕਹਿੰਦੀ ਮੈਨੂੰ ਵੀ ਪਤਾ ਨਹੀਂ ਪੁਜਣੀ ਪਰ ਐਨਾ ਆ ਜਦੋਂ ਕਿਤੇ ਇਤਿਹਾਸ ਅੱਗ ਬੁਝਾਉਣ ਦਾ ਲਿਖਿਆ ਜਾਊਗਾ ਨਾ ਮੇਰਾ ਨਾਂ ਉਹਨਾਂ ਦੇ ਵਿੱਚ ਆਊਗਾ ਆਊਗਾ ਮੈਂ ਆਪਣਾ ਉਹ ਚਿੜੀ ਵਾਲਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਮੈਂ ਕਹਿੰਦਾ ਕਿ ਮੇਰੀ ਹਰ ਇੱਕ ਵੀਡੀਓ ਦੇ ਵਿੱਚ ਸਟਾਰਟਿੰਗ ਦੇ ਵਿੱਚ ਮੈਂ ਵਾਈਟ ਅੱਖਰਾਂ ਦੇ ਵਿੱਚ ਮੋਟਾ ਲਿਖ ਦਿੰ ਜਿਹੜੇ ਮਕਸਦ ਨਾਲ ਬਣਾਈ ਗਏ ਉਹ ਮਕਸਦ ਮੈਂ ਅੱਧਾ ਮਿੰਟ ਇੱਕ ਮਿੰਟ ਵਿੱਚ ਲਿਖ ਦਾਂ ਉਸ ਤੋਂ ਬਾਅਦ ਲਾਸਟ ਦੇ ਵਿੱਚ ਮੈਂ ਫੇਰ ਮੈਸੇਜ ਦਿੰਨਾ ਹੈ ਕਿ ਸਾਡੇ ਚੈਨਲ ਨੇ ਆਹ ਹੁਪਰਾਲਾ ਕੀਤਾ ਤੁਹਾਨੂੰ ਚੰਗਾ ਲੱਗਿਆ ਤਾਂ ਇਹਨੂੰ ਲਾਈਕ ਸ਼ੇਅਰ ਕਮੈਂਟ ਜੋ ਆਪਾਂ ਲਿਖਦੇ ਹੁੰਦੇ ਆ ਉਹ ਜ਼ਰੂਰ ਕਰਿਓ ਪਰ ਉਹ ਚੀਜ਼ਾਂ ਲੋਕਾਂ ਨੇ ਅੱਗੋਂ ਵੀ ਕੱਟਦੀਆਂ ਪਿੱਛੋਂ ਵੀ ਕਰਦੀਆਂ ਹੋ ਠੀਕ ਹੈ ਲੋਕਾਂ ਨੇ ਵਿਊ ਜਿਹੜੇ ਆ ਨਾ ਉਹ ਸਾਡੀ ਵੀਡੀਓ ਦੇ ਜਰੀਏ ਮੈਂ ਕਹਿੰਦਾ ਜਿਉਂਦੇ ਵਾਸਤੇ ਰਹਿਣ ਜਿਨ੍ਹਾਂ ਨੇ ਮੇਰੀ ਇਸ ਗੱਲ ਨੂੰ ਕਰੋੜਾਂ ਲੋਕਾਂ ਤੱਕ ਆਪਣੇ ਸੋਰਸਸ ਤੋਂ ਪਹੁੰਚਾਇਆ ਮੈਂ ਕਿਸੇ ਨੂੰ ਕਾਪੀਰਾਈਟ ਨਹੀਂ ਮਾਰਿਆ ਮੈਂ ਕਿਸੇ ਨੂੰ ਕੁਝ ਨਹੀਂ ਇਦਾਂ ਦਾ ਮੈਂ ਇੱਕ ਮੈਸੇਜ ਵੀ ਨਹੀਂ ਕੀਤਾ ਮੈਂ ਹਰ ਇੱਕ ਦਾ ਧੰਨਵਾਦ ਕੀਤਾ ਕਿ ਮਿੱਤਰੋ ਤੁਸੀਂ ਮੇਰੇ ਮੈਸੇਜ ਨੂੰ ਦੁਨੀਆ ਚ ਲੈ ਕੇ ਗਏ ਹੋ ਲੋਕਾਂ ਨੇ ਕਈ ਚੈਨਲਾਂ ਤੇ ਭਾਈ ਕਰੋੜ ਕਰੋੜ ਬੰਦੇ ਤੋਂ ਵੱਧ ਨੇ ਵੇਖਿਆ ਹੋਇਆ 10-10 ਮਿਲੀਅਨ ਤੋਂ ਵੱਧ ਲੋਕਾਂ ਨੇ ਵੇਖਿਆ ਮੇਰੇ ਸਾਹਮਣੇ ਆਈਆਂ ਚੀਜ਼ਾਂ ਬਹੁਤ ਸਾਰੇ ਮਿੱਤਰਾਂ ਨੇ ਮੈਨੂੰ ਉਹ ਲਿੰਕ ਭੇਜਿਆ ਤੇ ਮੈਂ ਕਹਿੰਨਾ ਕਿ ਦੇਖੋ ਯਾਰ ਤੁਸੀਂ ਅਸਲ ਜਿਹੜੀ ਬੰਦੇ ਦੀ ਮਿਹਨਤ ਹੁੰਦੀ ਉਹਨੂੰ ਨਾ ਕਟਿਆ ਕਰੋ ਮੈਂ ਕਿਸੇ ਤੇ ਕੋਈ ਕੇਸ ਨਹੀਂ ਕਰਦਾ ਕੋਈ ਪਰਚਾ ਨਹੀਂ ਕਰਵਾਉਂਦਾ ਜਿਹੜੀਆਂ ਮੇਰੀਆਂ ਜੇ ਮੇਰੀਆਂ ਕਮਾਈ ਵਾਲੀਆਂ ਵੀਡੀਓ ਹੋਣੀਆਂ ਮੈਂ ਬਕਾਇਦਾ ਇਨਸਟਰਕਸ਼ਨ ਲਾਉਂਗਾ ਉਹਨਾਂ ਤੇ ਕਿ ਇਹ ਮੇਰੇ ਚੈਨਲ ਦੀ ਪ੍ਰਾਪਰਟੀ ਹੈ ਇਹਨਾਂ ਨੂੰ ਮੇਰੀ ਇਜਾਜ਼ਤ ਤੋਂ ਬਿਨਾ ਕੋਈ ਯੂਜ਼ ਨਾ ਕਰੇ ਜਿਨ੍ਹਾਂ ਤੇ ਮੈਂ ਇਨਸਟਰਕਸ਼ਨ ਨਹੀਂ ਲਾਉਂਦਾ ਵਰਤ ਲੋ ਯਾਰ ਜਿਹਦਾ ਜੀ ਕਰਦਾ ਕਿਉਂਕਿ ਅਸੀਂ ਤਾਂ ਮੈਸੇਜ ਦੇਣ ਵਾਸਤੇ ਮੈਸੇਜ ਦੇਣ ਜਦੋਂ ਮੈਸੇਜ ਨੂੰ ਵੀ ਤੁਸੀਂ ਕੱਟ ਕੇ ਅਧਾ ਅਧੂਰਾ ਲੋਕਾਂ ਸਾਹਮਣੇ ਲਿਆਉਂਦੇ ਉਹ ਜਿਹੜੇ ਸਹੀ ਪਹੁੰਚਾਉਣਾ ਚਾਹੀਦਾ ਕਿਉਂਕਿ ਗਲਤ ਹੋ ਜਾਂਦਾ ਤੇ ਫਿਰ ਉਸ ਤੋਂ ਬਾਅਦ ਕੋਈ ਸੱਚੀ ਐਮਐਲਏ ਦਾ ਫੋਨ ਆਇਆ ਕਿ ਇਹ ਨਹੀਂ ਨਹੀਂ ਮੈਂ ਦੇਖੋ ਜੀ ਮੈਂ ਨਾ ਤਾਂ ਕਿਸੇ ਵਿਅਕਤੀ ਵਿਸ਼ੇਸ਼ ਤੇ ਹਾਂ ਨਹੀਂ ਪਰ ਉਹਦੇ ਵਿੱਚ ਐਮਐਲਏ ਦਾ ਵਰਤਿਆ ਗੈਣਾ ਵੀ ਐਮਐਲਏ ਦਾ ਨਾ ਅਕਸਰ ਆਪਣੀ ਪੰਜਾਬ ਦੀ ਸਿਆਸਤ ਦੇ ਵਿੱਚ ਵਾਕੀ ਇਹ ਕੌੜਾ ਸੱਚ ਹੈ ਮੰਨਣਾ ਪੈਣਾ ਜਿਹੜੇ ਲੀਡਰ ਵੀ ਦੇਖਦੇ ਨੇ ਵੀਡੀਓ ਮੰਨਣਾ ਪੈਣਾ ਕਿ ਕੋਟੀ ਜੋ ਫੋਨ ਆ ਗਿਆ ਜੀ ਫਲਾਨਾ ਫੋਨ ਆ ਗਿਆ ਉਹਦੇ ਹੀ ਆਉਂਦਾ ਹੈ ਨਾ ਮੈਂ ਉਹੀ ਗੱਲ ਕਹਿੰਦਾ ਤੁਹਾਨੂੰ ਵੀ ਕੋਈ ਫੋਨ ਆਇਆ ਮੈਨੂੰ ਮੈਨੂੰ ਭਾਈ ਜਿੰਨੇ ਦੇਸ਼ ਦੁਨੀਆ 'ਚ ਫੋਨ ਆਏ ਹਨ ਮੈਂ ਰਾਤ ਨੂੰ ਵੀ 11 ਵਜੇ ਤੋਂ ਬਾਅਦ ਫੋਨ ਸਾਇਲੈਂਟ ਕਰਦਾ ਹੁਣ ਵੀ ਵੱਜੀ ਜਾਂਦਾ ਨਾ ਸਾਇਲੈਂਟ ਕੀਤਾ ਹੋਇਆ ਮੈਂ 11 ਵਜੇ ਫੋਨ ਸਾਇਲੈਂਟ ਕਰਦਾ ਮੈਂ ਕਦੇ ਸ ਲੋਰ ਜਾ ਤੋ ਆਕੇ ਪੈ ਜੇ ਅਗਲੇ ਦੀ ਗੱਡੀ ਦਾ ਟਾਇਰ ਪੈਂਚਰ ਹੋ ਜੇ ਅਗਲੇ ਦੀ ਗੱਡੀ ਬੰਦ ਹੋ ਜੇ ਅਗਲਾ ਫੋਨ ਲਾਈ ਜਾਂਦਾ ਜਸਵਿੰਦਰ ਜੈਤੋ ਬੈਠਾ ਮੇਰਾ ਫੋਨ ਸਾਇਲੈਂਟ ਤੇ ਹੋਈ ਤਾਰਾ ਕੋਰ ਫਟੇ ਮੋ ਯਾਰ ਤੇਰੇ ਫੋਨ ਰੱਖਣ ਦੇ ਪਰ ਹੁਣ ਜਿਹੜੇ ਆ ਪਿਛਲੇ 3 ਦਿਨ ਬੀਤੇ ਹਨ ਮੈਂ 11 ਵਜੇ ਫੋਨ ਸਾਇਲੈਂਟ ਕਰਕੇ ਸਵੇਰੇ 6 ਵਜੇ ਮੈਂ ਫੋਨ ਨੂੰ ਜਿਹੜਾ ਰਿੰਗ ਤੇ ਕਰਦਾ ਇੱਕ ਇੱਕ ਮੈਨੂੰ ਗੱਲ ਦੱਸਿਓ ਕਿ ਕਿਉਂਕਿ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਉਸ ਦੀ ਤਨ ਪਤਨੀ ਦਾ ਪੂਰਾ ਹੱਥ ਹੁੰਦਾ ਜੀ ਕਿਉਂਕਿ ਬੰਦਾ ਕਾਮਯਾਬ ਹੁੰਦਾ ਤੇ ਕਹਿੰਦੇ ਨੇ ਵੀ ਪਿੱਛੇ ਔਰਦ ਦਾ ਹੱਥ ਹੁੰਦਾ ਜੀ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੀ ਵਾਈਫ ਦਾ ਕਿੰਨਾ ਯੋਗਦਾਨ ਰਿਹਾ ਐਸ ਵਿੱਚ ਜੋ ਅੱਜ ਤੱਕ ਤੁਸੀਂ ਪਹੁੰਚੇ ਤੁਹਾਡੇ ਬੱਚੇ ਅਧਿਸ਼ਾਂ ਵਿੱਚ ਪੜ ਰਹੇ ਨੇ ਬਹੁਤ ਵਧੀਆ ਸੈਟ ਨੇ ਜਦੋਂ ਤੱਕ ਜਦੋਂ ਤੱਕ ਮੇਰੀ ਮੈਰਿਜ ਨਹੀਂ ਹੋਈ ਸੀ ਤਾਂ ਮੇਰੇ ਪਰਿਵਾਰ ਦਾ ਜਿਹੜਾ ਸਾਥ ਹੈ ਜੀ ਉਹ ਮੇਰੇ ਨਾਲ ਮੇਰੇ ਭਰਾਵਾਂ ਦਾ ਮੇਰੇ ਪਰਿਵਾਰ ਦਾ ਮੇਰੇ ਮਾਪਿਓ ਦਾ ਅੱਜ ਬੇਬੇ ਬਾਪੂ ਹੈ ਨਹੀਂ ਕਿ ਦੁਨੀਆ 'ਚ ਦੋਨੇ ਬਹੁਤ ਸਾਲ ਹੋ ਗਏ ਉਹਨਾਂ ਨੂੰ ਗਿਆਨ ਹੋ ਪਰ ਮੈਨੂੰ ਖੁਸ਼ੀ ਬੜੀ ਹੁੰਦੀ ਜਦੋਂ ਅੱਜ ਲੋਕ ਕਹਿੰਦੇ ਕਿ ਤਹਾਨੂੰ ਮਾਪੇ ਜਿਨ੍ਹਾਂ ਨੇ ਤੇਰੇ ਵਰਗੇ ਬੰਦੇ ਨੂੰ ਜਨਮ ਦਿੱਤਾ ਮੇਰੇ ਪਰਿਵਾਰ ਨੇ ਮੈਨੂੰ ਬਹੁਤ ਸਹਾਇਕ ਕੀਤਾ ਮੈਂ ਬੜੀ ਸੋਹਣੀ ਜ਼ਿੰਦਗੀ ਜਿਵਾਈਆਂ ਹੁਣ ਤੱਕ ਜਦੋਂ ਤੋਂ ਮੇਰੀ ਮੈਰਿਜ ਹੋ ਗਈ 26 ਸਾਲ ਹੋ ਗਏ ਮੈਂ ਕਹਿੰਨਾ ਕਿ ਜਿਹੋ ਜਾਂ ਮੈਂ ਸੋਚਿਆ ਸੀ ਨਾ ਭਾਈ ਕਿ ਯਾਰ ਜੀਵਨ ਸਾਥਨ ਐਹੋ ਜੀ ਹੋਣੀ ਚਾਹੀਦੀ ਹੈ ਉਹਦੇ ਨਾਲੋਂ 10 ਗੁਣਾ ਵੱਧ ਮੈਨੂੰ ਚੰਗੀ ਪ੍ਰਮਾਤਮਾ ਨੇ ਉਹਦਾ ਮੱਥਾ ਉਹਨਾਂ ਖੜ ਜਾਂਦਾ ਉਹਨੂੰ ਚਾਹ ਚੜਦਾ ਕਿ ਯਾਰ ਮੇਰੇ ਬੰਦੇ ਕੋਲ ਮੇਰੇ ਘਰ ਵਾਲੇ ਕੋਲ ਕੋਈ ਬੰਦਾ ਜਿਹੜਾ ਨਾ ਚੱਲ ਕੇ ਆਇਆ ਤੇ ਮੈਂ ਕਹਿੰਦਾ ਸਤਕਾਰ ਜਦੋਂ ਇਹ ਮਿਲਦਾ ਨਾ ਭਾਈ ਕੱਲ ਵੀ ਆਪਣੇ ਇੱਕ ਪੱਤਰਕਾਰ ਕਾਫੀ ਮਤਲਬ ਮੀਡੀਆ ਕੱਲ ਪੱਤਰਕਾਰ ਪੱਤਰਕਾਰ ਭਰਾ ਸਵੇਰ 10 ਵਜੇ ਤੋਂ ਲੈ ਕੇ ਤੇ 5 ਵਜੇ ਤੱਕ ਅਸੀਂ ਵੀਡੀਓਜ਼ ਮਸਾਂ ਨਬੇੜੀਆਂ ਤੇ ਉਹਨਾਂ ਦੇ ਵਿੱਚੋਂ ਮੇਰੇ ਇੱਕ ਬਠਿੰਡੇ ਵਾਲੇ ਆਪਣੇ ਮਿੱਤਰ ਨੇ ਕਹਿਤਾ ਸੀਗਾ ਜਦੋਂ ਵਾਈਫ ਦੂਜੀ ਵਾਰ ਚਾਹ ਲੈ ਕੇ ਆਇਆ ਉਹਨਾਂ ਦੇ ਬੈਠਾ ਬੈਠਾ ਉਹ ਕਹਿੰਦਾ ਭੈਣ ਜੀ ਹੁਣ ਥੋੜੇ ਕੋਲ ਚਾਹ ਨਹੀਂ ਪੂਰੀ ਆਉਣੀਗੀ ਉਹ ਕਹਿੰਦੀ ਵੀਰੇ ਕੋਈ ਗੱਲ ਨਹੀਂ ਪ੍ਰਮਾ ਉਹ ਕਹਿੰਦੇ ਨੇ ਤੁਸੀਂ ਤਕਲੀਫ ਵਿੱਚ ਕਿਉਂ ਆ? ਫਿਰ ਫੇਰ ਉਹਨੂੰ ਦੱਸਿਆ ਮੈਂ ਕਿ ਆਰ ਸਾਨੂੰ ਨਾ ਆ ਫਰਫਰੀ ਦੇ ਵਿੱਚ ਦੋ ਤਿੰਨ ਵਿਆਹ ਹੋ ਜੇ ਹੈ। ਵੀ ਜਿੰਨਾ ਵਾਸਤੇ ਅਸੀਂ ਜਿਹੜਾ ਸੀ ਨਾ ਮੈਂ ਤੇਨਾ ਪ੍ਰੋਗਰਾਮ ਪਲਾਨ ਕਰੀ ਬੈਠਾ ਸੀ। ਮੈਂ ਕਿਹਾ ਯਾਰ ਵੀ ਐਤਵਾਰ ਤੱਕ ਮੈਨੂੰ ਆਪਦੇ ਕੰਮ ਧੰਦੇ ਕਰ ਲੈਣ ਦੇ ਤੇ ਫਿਰ ਸੋਮਵਾਰ ਨੂੰ ਆਪਾਂ ਤੇਰੀ ਸ਼ਾਪਿੰਗ ਕਰਨ ਚੱਲਾਂਗੇ। ਪੁਰਗਾਂ ਦੇ ਲੀੜੇ ਕੱਪੜੇ ਲੈੜੇ ਹੁੰਦੇ ਆ। ਤੋ ਸ਼ਨੀਵਾਰ ਨੂੰ ਵੀਡੀਓ ਬਣਾਤੀ ਐ ਐਤਵਾਰ ਨੂੰ ਤੜਕੇ 5 ਵਜੇ ਦੀ ਮੈਂ ਸ਼ਡਿਊਲ ਕੀਤੀ ਵੀ ਸੀਗੀ ਉਹ ਐਸੀ ਬਾਬੇ ਨੇ ਕਿਰਪਾ ਕੀਤੀ ਗੁਰਰਾਮਦਾਸ ਪਾਤਸ਼ਾਹ ਬਾਬਾ ਦੀਪ ਸਿੰਘ ਸਾਹਿਬ ਨੇ ਤੋ ਵਿਚਾਰੀ ਚਾਹ ਤੇ ਲਾ ਰੱਖਤੀ ਐ ਹਣ ਕਹਿੰਦੀ ਨਹੀਂ ਵਾਹ ਕੀਵੇਂ ਜਸਵਿੰਦਰਾ ਬਣਾਉਂਦੀ ਚਾਹ ਤੇਰੀ ਨਹੀਂ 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 ਉਹ ਮੈਨੂੰ ਕਹਿੰਦੇ ਕਰੋ ਕੰਮ ਤੁਸੀਂ ਆਪਨਾ ਉਹ ਕਹਿੰਦੇ ਆ ਪਤਾ ਐ ਵੀ ਜਿਹਨੇ ਕੱਪੜੇ ਸਿਉਣੇ ਆ ਨਾ ਬੁਟੀਕ ਤੋਂ ਉਹਨੂੰ ਰਿਕੁਐਸਟ ਕਰਕੇ ਥੋੜਾ ਜਿਹਾ ਕਹਿੰਦੇ ਖਿੱਚ ਕੇ ਸਿਉਣੇ ਕੋਈ ਗੱਲ ਨਹੀਂ ਸਾਡਾ ਕੰਮ ਇਦਾਂ ਸੀ ਮੈਂ ਆਪਣੇ ਕੰਮ ਬਹੁਤ ਪੋਸਟਪੋਨ ਕੀਤੇ ਬਾਈ ਆਉਣੇ ਜਿਹਨਾਂ ਦੇ ਵਿੱਚ ਹੋਰ ਕਿੰਨੇ ਕੁ ਸਰੋਤੇ ਆਤ ਰ ਦੀ ਲੋਕਲ ਬਹੁਤ ਮੁੱਦਿਆਂ ਦੇ ਕਾਰਨ ਦੀ ਕੋਸ਼ਿਸ਼ ਹੈ ਵੀਰੇ ਮੈਨੂੰ ਸੁਝਾ ਇੰਨੇ ਕਰ ਰਿਆ ਨਾ ਮੈਂ ਮੈਂ ਓਪਨਲੀ ਕਹਿਣਾ ਹੁਣਾ ਮੈਂ ਖੁੱਲੇ ਸ਼ਬਦਾਂ ਚ ਕਹਾ ਹੋਇਆ ਮੈਂ ਕਹਿੰਦਾ ਜੇ ਕਿਸੇ ਬੰਦੇ ਨੂੰ ਲੱਗਦਾ ਨਾ ਕਿ ਯਾਰਾ ਸਮਾਜ ਦਾ ਮੁੱਦਾ ਹੈ ਕਿਉਂਕਿ ਮੈਂ 16 ਕਲਾਂ ਸਪੂਰਨ ਨਹੀਂ ਨਾ ਵੀ ਸਾਰੇ ਜਾਂ ਮੈਂ ਅੰਤਰਜੰਮ ਵੀ ਨਹੀਂ ਹੈਗੇ ਵੀ ਲੋਕਾਂ ਦੇ ਦਿਮਾਗ ਚ ਕੀ ਚੱਲਦਾ ਮੈਂ ਇਹ ਕਰਦਿਆਂ ਹਰ ਇੱਕ ਗੱਲ ਨੂੰ ਮੈਂ ਫਾਲੋ ਨਹੀਂ ਕਰ ਸਕਦਾ ਆਪਣੇ ਆਪ ਮੈਂ ਕਿ ਜੇ ਕਿਸੇ ਬੰਦੇ ਨੂੰ ਕਿਸੇ ਸ਼ਖਸ ਨੂੰ ਕਿਸੇ ਭੈਣ ਭਰਾ ਨੂੰ ਲੱਗਦਾ ਨਾ ਵੱਡੇ ਛੋਟੇ ਨੂੰ ਕਿ ਜਸਵਿੰਦਰ ਨੇ ਆਹ ਮੁੱਦਾ ਬਹੁਤ ਸੋਹਣਾ ਕੀਤਾ ਸੀ ਤੇ ਜਸਵਿੰਦਰ ਦੀ ਟੀਮ ਨੂੰ ਆਹ ਮੁੱਦਾ ਵੀ ਕਰ ਦੇਣਾ ਚਾਹੀਦਾ ਤੇ ਮੇਰੇ ਤੱਕ ਉਹ ਕਨਸੈਪਟ ਤੁਸੀਂ ਆਪਣਾ ਮੇਰੇ ਨਾਲ ਸਾਂਝਾ ਕਰ ਲਓ ਬਾਕੀ ਦਾ ਮੈਂ ਤੁਹਾਨੂੰ ਉਹਦੇ ਵਿੱਚ ਵੀ ਰੱਖਣ ਦੀ ਕੋਸ਼ਿਸ਼ ਕਰੂੰਗਾ ਕਿ ਤੁਸੀਂ ਮੇਰੇ ਨਾਲ ਬੈਠਿਓ ਮੈਂ ਤੁਹਾਡੇ ਕਨਸੈਪਟ ਨੂੰ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਵੀ ਕਰੂੰਗਾ ਕਿ ਇਹ ਸਾਡਾ ਜਿਹੜਾ ਕਨਸੈਪਟ ਸੀ ਆ ਸਾਨੂੰ ਇੱਕ ਆਮ ਐਸ ਬੰਦੇ ਨੇ ਸੁਝਾਅ ਦਿੱਤਾ ਸੀ ਮੈਂ ਚਾਹੁੰਦਾ ਕਿ ਦੁਨੀਆ ਦੀ ਗੱਲ ਜਿਹੜੀ ਸਾਡੇ ਜ਼ਰੀਏ ਆਉਣੀ ਚਾਹੀਦੀ ਅੱਗੇ ਆਉਣੀ ਚਾਹੀਦੀ ਹੈ ਜੇ ਸਾਨੂੰ ਪਸੰਦ ਕਰਦੇ ਆ ਤੇ ਮੈਂ ਹਰ ਇੱਕ ਤਰ੍ਹਾਂ ਦਾ ਚੰਗਾ ਮੈਸੇਜ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ ਸਾਚ ਜਲਦੀ ਆ ਜਾਂਦੀ ਵਾਰੀ ਆਪਣਾ ਮੇਰੇ ਸਾਡੇ ਜਿੰਨੇ ਸਸੋਤੇ ਜੁੜੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ ਨਹੀਂ ਮੈਸੇਜ ਤਾਂ ਜੀ ਅਸਲ ਦੇ ਵਿੱਚ ਮੈਂ ਦੱਸਿਆ ਕਿ ਦੀਵੇ ਥਲੇ ਹਨੇਰਾ ਹੁੰਦਾ ਹ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੈਸੇਜ ਦੇਣ ਦੇ ਲੈ ਕੇ ਸ਼ਾਇਦ ਮੈਂ ਹਲੇ ਨਹੀਂ ਹੋਇਆ ਮੈਸੇਜ ਨਹੀਂ ਹੈ ਮੈਂ ਸਿਰਫ ਇੱਕ ਬੇਨਤੀ ਕਰਨੀ ਚਾਹੂੰਗਾ ਕਿ ਜਿੱਥੇ ਕਿਤੇ ਕੋਈ ਬੈਠਾ ਹੈ ਚਾਹੇ ਉਹ ਸ਼ਾਸਨ ਚ ਬੈਠਾ ਸਰਕਾਰ ਚ ਬੈਠਾ ਹੈ ਚਾਹੇ ਉਹ ਪ੍ਰਸ਼ਾਸਨ ਚ ਬੈਠਾ ਹੈ ਕਿਸੇ ਸਰਕਾਰੀ ਗੈਰ ਸਰਕਾਰੀ ਜਾਂ ਪ੍ਰਾਈਵੇਟ ਮਹਿਕਮੇ ਚ ਬੈਠਾ ਹੈ ਜਿੱਥੇ ਕੋਈ ਨਿਆਂਪਾਲਿਕਾ ਚ ਬੈਠਾ ਹੈ ਤੇ ਜਿੱਥੇ ਕੋਈ ਆਮ ਲੋਕਾਂ ਚ ਬੈਠਾ ਹੈ ਜਿੱਥੇ ਜਿੱਥੇ ਫਰਜ਼ ਬਣਦੇ ਆ ਜਦੋਂ ਕਿਸੇ ਵੱਲ ਇੱਕ ਉਂਗਲ ਕਰਦੇ ਆ ਨਾ ਤਾਂ ਇੱਕ ਅੰਗੂਠਾ ਸਾਡਾ ਤਾਂ ਨਹੀਂ ਹੁੰਦਾ ਸਾਡਾ ਆ ਤਰੀਕਾ ਹੁੰਦਾ ਉਂਗਲ ਕਰਨਾ ਅੰਗੂਠਾ ਜਿਹੜਾ ਉਹ ਪਰਮਾਤਮਾ ਵੱਲ ਚਲਾ ਜਾਂਦਾ ਉਹ ਸਿੱਧੀ ਕੁਦਰਤ ਸਾਡੇ ਨਾਲ ਜੁੜਦੀ ਹੈ ਆ ਉਂਗਲ ਤੇ ਇਸ਼ਾਰਾ ਕਰਦੀ ਹੈ ਕੁਦਰਤ ਪਰਮਾਤਮਾ ਸਾਨੂੰ ਕਹਿੰਦਾ ਜਿਹੜੀ ਉਂਗਲ ਤੂੰ ਕਿਸੇ ਵੱਲ ਕਰਨ ਲੱਗਾ ਪਹਿਲਾਂ ਸੋਚ ਲਈਂ ਕਿ ਆਹ ਤਿੰਨ ਤੇਰੇ ਵੱਲ ਵੀ ਹੋਣਗੇ ਸਾਹਮਣੇ ਵਾਲੇ ਦੇ ਵਿੱਚ 25% ਕਮੀ ਹੈ ਤੇਰੇ 'ਚ 75% ਹੈ ਤੂੰ ਉਹ 75% ਨੂੰ ਕਿੰਨਾ ਸੋਧਿਆ ਆ ਆ ਐਂਗਲ ਹੁੰਦਾ ਸਾਡਾ ਤੇ ਫਿਰ ਕੁਦਰਤ ਨੂੰ ਪਰਮਾਤਮਾ ਨੂੰ ਜੇ ਮੰਨਦੇ ਆ ਨਾ ਤਾਂ ਫਿਰ ਆਪਣੇ ਵਿੱਚੋਂ ਪਹਿਲਾਂ 75% ਦੇ ਵਿੱਚੋਂ ਜਿੰਨੀਆਂ ਕਮੀਆਂ ਖਤਮ ਕਰ ਸਕਦੇ ਆ ਉਹਨੀਆਂ ਕਮੀਆਂ ਖਤਮ ਕਰਕੇ ਫਿਰ ਕਿਸੇ ਤੇ ਉਂਗਲ ਚੁੱਕੀਏ ਸਿੱਧਾ ਨਾ ਕਹਦੇ ਗਰੀਏ ਯਾਰ ਫਲਾਣ ਨੇ ਮੁਲਾਜ਼ਮ ਨੇ ਕੰਮ ਨਹੀਂ ਕੀਤਾ ਅਫਸਰ ਨੇ ਫਲਾਣੇ ਲੀਡਰ ਨੇ ਖਰਾ ਨਹੀਂ ਉਤਰਿਆ ਜਿਹੜਾ ਨਹੀਂ ਉਤਰਿਆ ਫਿਰ ਉਹਨੂੰ ਕਹਦੇ ਕਰੋ ਵੱਜ ਕੇ ਕੋਈ ਗੱਲ ਨਹੀਂ ਕਿਉਂਕਿ ਜਿਉਣਾ ਝੂਠ ਤੇ ਮਰਨਾ ਸੱਚ ਜਾਣਾ ਦੁਨੀਆ ਤੋਂ ਚੰਗੇ ਸਨੇਹੇ ਦੇ ਇਕ ਜਾਣ ਦੀ ਕੋਸ਼ਿਸ਼ ਕਰਦੇ ਰਵਾਂਗੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸੋ ਇਹ ਸਾਨੂੰ ਜਸਵਿੰਦਰ ਸਿੰਘ ਖਬਰਨਾਮਾ ਜਰਗੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜੋ ਵੀਡੀਓ ਵਾਇਰਲ ਹੋਈ ਸੀ ਉਸ ਇਨਸਾਨ ਨਾਲ ਤੁਹਾਨੂੰ ਮਿਲਾਇਆ ਜਾਵੇ ਅਤੇ ਉਹਨਾਂ ਨੇ ਬਾਕੂ ਵੀ ਆਪਣੀ ਜ਼ਿੰਦਗੀ ਬਾਰੇ ਅਤੇ ਆਪਣੇ ਤਜਰਬਾ ਬਾਰੇ ਖੱਟੀਆਂ ਮਿੱਠੀਆਂ ਯਾਦਾਂ ਆਪਣੇ ਨਾਲ ਸਾਂਝੀਆਂ ਕੀਤੀਆਂ ਤੇ ਉਹਨਾਂ ਦਾ ਕਹਿਣਾ ਕਿ ਆਨਲਾਈਨ ਸਮੇਂ ਚ ਹੋਰ ਵੀ ਪੰਜਾਬ ਦੇ ਜੋ ਮੁੱਦੇ ਨੇ ਉਹਨਾਂ ਨੂੰ ਅੱਗੇ ਲਿਆਉਂਦੇ ਰਹਿਣਗੇ ਤਾਂ ਜੋ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਅਤੇ ਲੋਕ ਵੀ ਵੱਧ ਵੱਧ ਇਸ ਦੇ ਵਿੱਚ ਸਹਿਯੋਗ ਕਰਦੇ ਰਹੇ